ਹੋਈ। ਸੋ ਅੱਜ ਅਸੀਂ ਗੁਰਦੁਆਰਾ ਸਾਹਿਬ 'ਚ ਖੜ ਕੇ ਐਲਾਨ ਕਰਦੇ ਹਾਂ, ਪਰਸੋਂ ਤੀਹ ਤਰੀਕ ਨੂੰ, ਤੀਹ ਅਕਤੂਬਰ ਨੂੰ ਅਸੀਂ ਜਿਹੜਾ ਗੋਲੂ ਕਾ ਮੋੜ ਹੈ ਉਹ ਸਾਰਾ ਅਸੀਂ ਹਾਈਵੇ ਜਿਹੜਾ ਰੋਡ ਆ ਉਹ ਜਾਮ ਕਰਾਂਗੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ ਹੈ ਪਖੰਡ ਭਜਾਓ ਪੰਜਾਬ ਬਚਾਓ ਦੀ ਜਿਹੜੀ ਮੁਹਿੰਮ ਫਰੀਦਕੋਟ ਤੋਂ ਚੱਲੀ ਹੋਈ ਹੈ। ਸੋ ਥੋੜੇ ਜਿਹੇ ਸਮੇਂ ਦੇ ਵਿੱਚ ਅਸੀਂ ਬਹੁਤ ਸਾਰੇ ਜਿਹੜੇ ਪਖੰਡੀ ਬਾਬੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੂੰ ਨੰਗਿਆਂ ਕੀਤਾ ਹੈ, ਉਹਨਾਂ ਦੇ ਪਰਦੇ ਫਾਸ਼ ਕੀਤੇ ਨੇ ਔਰ ਜਿਸ ਆਧਾਰ ਤੇ ਸਿੱਖ ਸੰਗਤਾਂ ਜਾਗਰੂਕ ਹੋ ਰਹੀਆਂ ਨੇ ਔਰ ਸੁਚੇਤ ਹੋ ਰਹੀਆਂ ਨੇ। ਤੋਂ ਪਿਛਲੇ ਦਿਨੀ ਚੱਲਦੀ ਮੁਹਿੰਮ ਦੇ ਵਿੱਚ ਇੱਕ ਬੀਬੀ ਨਵਨੀਤ ਕੌਰ, ਨਵਨੀਤ ਕੌਰ ਹੈ, ਖਣੀ ਨਵਨੀਤ ਕੌਰ ਉਹਦਾ ਨਾਮ, ਛਾਂਗੇ ਪਿੰਡ ਤੋਂ, ਉਹਨੇ ਸਾਡੀ ਮੁਹਿੰਮ ਦੇ ਖਿਲਾਫ ਜਾਂ ਪੰਥ ਦੇ ਖਿਲਾਫ ਜਾਂ ਕੁਝ ਮੇਰੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਜਿਹੜੀ ਵਰਤੀ ਸੀ। ਉਹ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਸੀ। ਸੋ ਉਹਨੇ ਮੀਟਿੰਗ ਲਈ ਟਾਈਮ ਦਿੱਤਾ, ਸਵਾਲ ਜਵਾਬ ਲਈ ਟਾਈਮ ਦਿੱਤਾ, ਪਰ ਜਦੋਂ ਅਸੀਂ ਸਵਾਲ ਜਵਾਬ ਕਰਨ ਵਾਸਤੇ ਉਹਦੇ ਕੋਲੇ ਜਾਣ ਲੱਗੇ ਤੇ ਉਹਨੇ ਮਤਲਬ ਆਪਦਾ ਗੈਂਗ ਜਿਹੜਾ ਪੂਰਾ ਇਕੱਠਾ ਕਰ ਲਿਆ। ਸੋ ਪ੍ਰਸ਼ਾਸਨ ਨੇ ਇੱਥੇ ਬਹਿ ਕੇ ਆਮੋ ਸਾਹਮਣੇ ਸਵਾਲ ਜਵਾਬ ਕਰਾਏ, ਜਿਹਦੇ ਵਿੱਚ ਉਹਨੇ ਹਰ ਪਾਸੋਂ ਮਾਫੀਨਾਮਾ ਲਿਆ, ਪਰ ਅਖੀਰ ਵਿੱਚ ਜਥੇਬੰਦੀਆਂ ਨੇ ਚਲੋ ਫੈਸਲਾ ਕੀਤਾ। ਭਾਈ ਲਖਵੀਰ ਸਿੰਘ ਜੀ ਮਹਾਲਮ ਸਾਰੇ ਉੱਥੇ ਜਥੇਬੰਦੀਆਂ ਦੇ ਆਗੂ ਸੀਗੇ। ਉਹਦੇ ਵਿੱਚ ਫੈਸਲਾ ਹੋਇਆ ਵੀ ਭਾਈ ਜਿਵੇਂ ਇੱਥੇ ਅੱਜ ਮਾਫੀਨਾਮਾ ਹੋਇਆ ਵੀ ਇਸੇ ਤਰੀਕੇ ਨਾਲ ਤੂੰ ਇੱਕ ਲਾਈਵ ਜਿਹੜੀ ਮਾਫੀ ਮੰਗ ਲੈ, ਪਰ ਉਹਨੇ ਸਾਫ਼ ਜਵਾਬ ਦੇ ਦਿੱਤਾ। ਤੋ ਇਸ ਕਰਕੇ ਉਹਦੇ ਖਿਲਾਫ ਜਿਹੜੀ ਜਥੇਬੰਦੀ ਵੱਲੋਂ ਔਰ ਮੇਰੇ ਵੱਲੋਂ ਇੱਕ ਜਿਹੜੀ ਦਰਖਾਸਤ ਦਿੱਤੀ ਗਈ ਸੀ ਐਸਪੀਡੀ ਸਾਹਿਬ ਨੂੰ, ਉਹ ਉਹਦੇ ਤੇ ਕਾਰਵਾਈ ਦੀ ਮੰਗ ਕੀਤੀ ਗਈ ਸੀ। ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਸੀ ਵੀ ਕਾਰਵਾਈ ਦੋ ਦਿਨਾਂ ਦੇ ਵਿੱਚ ਹੋ ਜਾਏਗੀ, ਪਰ ਅੱਜ ਲਗਭਗ ਹਫ਼ਤਾ ਹੋ ਗਿਆ ਵੀ ਅਜੇ ਤੱਕ ਕੋਈ ਉੱਤੇ ਕਾਰਵਾਈ ਨਹੀਂ ਹੋਈ। ਸੋ ਅੱਜ ਅਸੀਂ ਗੁਰਦੁਆਰਾ ਸਾਹਿਬ 'ਚ ਖੜ ਕੇ ਐਲਾਨ ਕਰਦੇ ਹਾਂ, ਪਰਸੋਂ ਤੀਹ ਤਰੀਕ ਨੂੰ, ਤੀਹ ਅਕਤੂਬਰ ਨੂੰ ਅਸੀਂ ਜਿਹੜਾ ਗੋਲੂ ਕਾ ਮੋੜ ਹੈ ਉਹ ਸਾਰਾ ਅਸੀਂ ਹਾਈਵੇ ਜਿਹੜਾ ਰੋਡ ਆ ਉਹ ਜਾਮ ਕਰਾਂਗੇ। ਸੋ ਜੇ ਉਹਦੇ ਤੇ ਬਣਦੀ ਕਾਰਵਾਈ ਨਹੀਂ ਹੁੰਦੀ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀਆਂ,
ਗਿਆਰਾਂ ਦਾ ਟਾਈਮ ਦੇ ਦਿਓ, ਗਿਆਰਾਂ
ਸਿੱਖ ਸਟੂਡੈਂਟ ਫੈਡਰੇਸ਼ਨ ਦੇ ਅਹੁਦੇਦਾਰ ਔਰ ਅੰਤਰਰਾਸ਼ਟਰੀ ਜੱਟ ਸਿੱਖ ਸਮਾਜ ਦੇ ਪ੍ਰੈਜ਼ੀਡੈਂਟ ਔਰ ਸਰਪੰਚਾਂ ਦੀ ਯੂਨੀਅਨ ਦੇ ਪ੍ਰਧਾਨ ਸਾਰੇ ਆਏ ਨੇ। ਸੋ ਸਾਰਿਆਂ ਵੱਲੋਂ ਹੀ ਜਿਹੜਾ ਐਲਾਨ ਹੈ ਵੀ ਅਸੀਂ ਪਰਸੋਂ ਗਿਆਰਾਂ ਵਜੇ ਗੋਲੂ ਕਾ ਮੋੜ ਉੱਥੇ ਇੱਕ ਹਾਈਵੇ ਜਿਹੜਾ ਰੋਡ ਆ ਉਹ ਜਾਮ ਕਰਾਂਗੇ। ਜੇਕਰ ਇਹ ਬੀਬੀ ਤੇ ਪਰਚਾ ਨਹੀਂ ਹੁੰਦਾ ਤਾਂ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਰੀਆਂ ਸਿੱਖ ਜਥੇਬੰਦੀਆਂ ਪਰਸੋਂ ਤੀਹ ਅਕਤੂਬਰ ਨੂੰ ਗਿਆਰਾਂ ਵਜੇ ਗੋਲੂ ਕਾ ਮੋੜ ਗੁਰੂ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਦੇਖ ਰਹੇ ਹਾਂ ਆਪਣਾ ਟੀਵੀ ਤੇਰਾਂ YouTube channel.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਤਹਿਤ ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਪਖੰਡੀਆਂ ਦੇ ਖਿਲਾਫ ਪਰਦੇਫਾਸ਼ ਕਰ ਰਿਹਾ ਹੈ ਤੇ ਕੁਝ ਪਖੰਡੀਆਂ ਨੂੰ ਗੱਲ ਹਜਮ ਨਹੀਂ ਹੋ ਰਹੀ। ਉਹ ਵੱਖੋ ਵੱਖ ਬਿਆਨ ਦੇ ਰਹੀ। ਇੱਕ ਬੀਬੀ ਆ ਇਹ ਪਿੰਡ ਛਾਂਗੇ ਦੀ, ਉਹ ਬੜੇ ਦਿਨਾਂ ਤੋਂ ਚੈਨਲਾਂ ਤੇ ਬੜੀ ਮੰਦੀ ਸ਼ਰਾਬੀ ਬੋਲ ਰਹੀ ਸੀ। ਜਦੋਂ ਸਾਹਮਣੇ ਆਈ, ਇੱਕ ਵੀ ਗੱਲ ਦਾ ਜਵਾਬ ਨਹੀਂ, ਗੱਲ ਸਾਰੀਆਂ ਝੂਠੀਆਂ ਹੋਈਆਂ ਤੇ ਐਸਪੀਡੀ ਸਾਹਿਬ ਦੇ ਸਾਹਮਣੇ, ਡੀਐਸਪੀ ਸਾਹਿਬ ਦੇ ਸਾਰੀਆਂ ਗੱਲਾਂ ਜਿਹੜੀਆਂ ਉਹਨੇ ਐਲੀਗੇਸ਼ਨ ਲਾਏ, ਸਾਰੇ ਉਹਦੇ ਝੂਠੇ ਨਿਕਲੇ ਆ।
ਫਿਰ ਅਸੀਂ ਕਿਹਾ ਸੀ ਪਰਚਾ ਦਰਜ ਕਰ ਦਿਓ। ਸਾਡੇ ਤੋਂ ਪ੍ਰਸ਼ਾਸਨ ਨੇ ਐਪਲੀਕੇਸ਼ਨਾਂ ਲੈ ਲਈਆਂ ਸੀ ਦੋ, ਇੱਕ ਤਾਂ ਸਾਰੇ ਜਥੇਬੰਦੀਆਂ ਵੱਲੋਂ, ਇੱਕ ਇਕੱਲੇ ਭਾਈ ਸਾਹਿਬ ਵੱਲੋਂ ਹੀ। ਅੱਜ ਤਕਰੀਬਨ ਅੱਠ ਦਸ ਦਿਨ ਹੋ ਗਿਆ, ਉਹ ਪਰਚਾ ਦਰਜ ਨਹੀਂ ਹੋਇਆ। ਚਾਰ ਪੰਜ ਵਾਰੀ ਮੇਰੇ ਕੋਲ ਭਾਈ ਸਾਹਿਬ ਉੱਥੋਂ ਆ ਗਏ ਨੇ, ਚਾਰ ਪੰਜ ਵਾਰੀ ਮੈਂ ਪ੍ਰਸ਼ਾਸਨ ਨੂੰ ਮਿਲਿਆ ਹੈ। ਫਿਰ ਹੁਣ ਹਾਰ ਕੇ ਅਖੀਰੀ ਨਾਲ ਭਾਈ ਸਾਹਿਬ ਨੇ ਐਲਾਨ ਕੀਤਾ ਹੈ ਤੀਹ ਤਰੀਕ ਦਾ। ਮੈਂ ਵੀ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਪੰਜਾਬ ਦੇ ਵਾਸੀਆਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ, ਕੋਈ ਵੀ ਜਥੇਬੰਦੀਆਂ ਨੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਲੁੱਟ ਖਸੁੱਟ ਕਰ ਰਹੇ ਆ, ਤਾਂਤਰਿਕ ਬਾਬੇ ਨੂੰ ਪੱਚੀ ਪੱਚੀ ਲੱਖ ਰੁਪਏ ਦੀ ਇੱਕ ਬੰਦੇ ਨਾਲ ਠੱਗੀ ਵੱਜ ਰਹੀ ਆ। ਪੱਚੀ ਲੱਖ ਦਾ ਕੱਲ੍ਹ ਹੀ ਫੜਿਆ ਇੱਕ ਬਾਬਾ, ਪੱਚੀ ਲੱਖ ਰੁਪਏ ਠੱਗੀ ਮਾਰੀ ਸੀ ਉਹਨੇ। ਤੇ ਉਹਦੇ ਸਬੰਧ ਵਿੱਚ ਉਹ ਬੀਬੀ ਦੇ ਪਰਚਾ ਦਰਜ ਕਰਾਉਣ ਲਈ, ਹੋਰ ਕਿਹੜੇ ਤਾਂਤਰਿਕ ਬਾਬੇ ਬਾਕੀਆਂ ਦੇ ਕਾਰਵਾਈ ਕਰਾਉਣ ਲਈ ਅਸੀਂ ਤੀਹ ਤਰੀਕ ਦਿਨ ਵੀਰਵਾਰ ਗੋਲੂ ਕੇ ਮੋੜ ਤੇ ਠੀਕ ਸਾਢੇ ਗਿਆਰਾਂ ਵਜੇ ਦੇ ਕਰੀਬ ਹੀ ਉੱਥੇ ਇਕੱਠੇ ਹੋਵਾਂਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਭਾਈ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਪਖੰਡ ਦੇ ਖਿਲਾਫ ਆਪਾਂ ਪਖੰਡ ਨੂੰ ਭਜਾ ਕੇ ਪੰਜਾਬ ਨੂੰ ਬਚਾਈਏ। ਇੰਨੀਆਂ ਕੁ ਬੇਨਤੀਆਂ ਭਾਈ ਸਾਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ।